ਸਰ, ਕਿੰਨੇ ਕੁ ਸਾਲ ਹੋ ਗਏ ਤੁਹਾਡੇ ਘਰ ਡਸਟਬਿਨ ਜਿਹੜਾ ਉਹ ਨਹੀਂ ਵਰਤਿਆ ਜਾਂਦਾ?
ਤਕਰੀਬਨ ਦੋ ਹਜ਼ਾਰ ਅਠਾਰਾਂ ਤੋਂ ਸੱਤ ਸਾਲ ਹੋ ਗਏ ਨੇ ਕਿ ਸਾਡੇ ਘਰੋਂ ਕੋਈ ਵੈਂਡਰ ਲੈਣ ਨਹੀਂ ਆਉਂਦਾ।
ਸਾਰਾ ਘਰ ਦਾ ਕੂੜਾ ਤੁਹਾਡਾ ਜਾਂਦਾ ਕਿੱਥੇ?
ਸਾਡਾ ਜਿਹੜਾ ਤਾਂ ਵੈਟ ਵੇਸਟ ਹੈ ਸਾਰਾ, ਉਹ ਖਾਦ ਬਣਾ ਲੈਂਦੇ ਹਾਂ ਅਸੀਂ, ਤੇ ਜਿਹੜਾ ਕੋਈ ਪਲਾਸਟਿਕਸ ਵਗੈਰਾ ਹੁੰਦੇ ਆ, ਉਹਨਾਂ ਨੂੰ ਅਲੱਗ ਤੋਂ ਮੈਨੇਜ ਕਰਕੇ ਮੈਂ ਉਹਦੇ ਪਿੱਲੋਜ਼ ਬਣਾ ਕੇ ਗਊਸ਼ਾਲਾ 'ਚ ਦੇ ਆਉਂਦਾ। ਇਹਨਾਂ ਡਰਮਾਂ ਦੇ ਵਿੱਚ ਸਾਡੀ ਕਿਚਨ ਦੀ ਜਿੰਨੀ ਵੀ ਵੇਸਟ ਹੈਗੀ ਹੈ ਉਹ ਹੈਗੀ ਹੈ, ਪਲੱਸ ਜਿੰਨੀ ਗਾਰਡਨ ਦੀ ਵੇਸਟ ਹੈ, ਪੱਤੇ ਪ੍ਰੂਨਿੰਗ ਦੇ ਹੈ ਜਾਂ ਪੱਤਝੜ ਦੇ ਵਿੱਚ ਝੜਦੇ ਹੈ, ਉਹ ਸਾਰੇ ਤੁਸੀਂ ਦੇਖ ਸਕਦੇ ਹੋ ਇਸ ਡਰਮਾਂ ਦੇ ਵਿੱਚ ਪਾ ਕੇ ਉਹਨਾਂ ਦੀ ਖਾਦ ਹੀ ਬਣਾਈ ਜਾ ਰਹੀ ਹੈ। ਜੇ ਤੁਸੀਂ ਬਰੀਕੀ ਨਾਲ ਦੇਖੋਗੇ ਤਾਂ ਇਹਦੇ ਵਿੱਚ ਬੈਕਟੀਰੀਆ ਤੁਰੇ ਵੀ ਫਿਰਦੇ ਆ, ਕੀੜੇ, ਉਹ ਇਹਨੂੰ ਡੀਕੰਪੋਜ਼ ਕਰਕੇ ਖਾਦ ਬਣਾ ਦਿੰਦੇ ਆ। ਇਹਦੇ ਵਿੱਚ ਇੱਕ ਲੇਅਰ ਅਸੀਂ ਪਹਿਲਾਂ ਸੁੱਕੇ ਪੱਤਿਆਂ ਦੀ ਪਾਉਂਦੇ ਹਾਂ, ਜਿਹੜੇ ਆ ਡਰਾਈ ਲੀਵਸ ਵਗੈਰਾ ਪਏ ਨੇ, ਤਿੰਨ ਕੁ ਇੰਚ ਦੀ ਇੱਕ ਲੇਅਰ ਪਾ ਕੇ ਉਸ ਤੋਂ ਬਾਅਦ ਛੇ ਇੰਚ ਦੀ ਗ੍ਰੀਨ ਵੇਸਟ ਜੋ ਵੀ ਕਿਚਨ ਦੀ ਹੈ, ਫਿਰ ਦੁਬਾਰਾ ਡਰਾਈ ਵੇਸਟ ਇਹ ਵਾਲੇ ਪੱਤਿਆਂ ਦੀ, ਤੇ ਫਿਰ ਗ੍ਰੀਨ ਵੇਸਟ। ਇਸ ਤਰ੍ਹਾਂ ਦੀਆਂ ਤਹਿਆਂ ਲਾਉਂਦਿਆਂ ਲਾਉਂਦਿਆਂ ਡਰਮ ਨੂੰ ਭਰਦੇ ਆਉਣਾ।
ਅੰਕਲ, ਇੱਥੇ ਤੁਸੀਂ ਗਾਰਡਨਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਆਪਣੀ ਛੱਤ ਤੇ। ਤੁਹਾਡੀ ਛੱਤ ਅ, ਤੇ ਸਾਰੇ ਪਾਸੇ ਪਲਾਂਟਸ ਹੀ ਦਿਖ ਰਹੇ ਨੇ। ਕਿਹੜੀ ਕਿਹੜੀਆਂ ਚੀਜ਼ਾਂ ਇੱਥੇ ਤੁਸੀਂ ਉਗਾਈਆਂ ਹੋਈਆਂ?
ਜੇ ਤੁਸੀਂ ਦੇਖੋਗੇ ਤੇ ਇਹ Dragon ਫਰੂਟ ਹੈ, ਇਹ ਫਲਾਵਰਿੰਗ ਹੈ ਉਹਦੇ ਡਰੈਗਨ ਦੇ, ਇਹ ਫਰੂਟਿੰਗ ਹੋਈ ਹੋਈ ਹੈ ਇਹਦੇ ਉੱਤੇ ਲਗਭਗ। ਇਹ ਅਸੀਂ ਹਾਰਵੈਸਟ ਕਰ ਵੀ ਚੁੱਕੇ ਹਾਂ ਵਿੱਚੋਂ ਕੁਝ।
ਅੱਛਾ।
ਇਹ ਇੱਕ ਕਰੌਂਦਾ ਹੈਗਾ, ਇਹ ਵੀ ਬਹੁਤ ਵਧੀਆ ਫਲ, ਇਹਦਾ ਅਚਾਰ ਵੀ ਬਣਦਾ ਹੈ ਔਰ ਵੈਸੇ ਵੀ ਇਹਨੂੰ ਖਾਧਾ ਜਾ ਸਕਦਾ।
ਹਾਂ, ਕਰੌਂਦੇ ਦਾ ਅਚਾਰ ਅਹ, ਕਈ ਵਾਰੀ ਕਹਿੰਦੇ ਆ।
ਤੁਸੀਂ ਇੱਧਰ ਦੇਖੋਗੇ ਤੇ ਇਹ ਮੌਸਮੀਆਂ ਨੇ, ਆਹ ਕਾਫੀ ਚੰਗੇ ਸਾਈਜ਼ ਵਿੱਚ ਲੱਗੀਆਂ ਹੋਈਆਂ।
ਹਾਂ ਹਾਂ, ਤਰ੍ਹਾਂ ਮੈਂ ਉਧਰ ਵੀ ਤਸਵੀਰ ਦੇਖ ਰਿਹਾ, ਬੈਂਗਣ ਬੜੇ ਵਧੀਆ ਲੱਗੇ ਹੋਏ ਨੇ ਤੁਹਾਡੇ ਇੱਥੇ।
ਸਬਜ਼ੀਆਂ ਵੀ ਸਾਰੀਆਂ ਤਕਰੀਬਨ ਲੱਗ ਜਾਂਦੀਆਂ ਨੇ। ਬੈਂਗਣ ਅਜੇ ਅੱਜ ਸਵੇਰੇ ਹੀ ਹਾਰਵੈਸਟ ਕੀਤੇ ਆ।
ਅੱਛਾ ਸਰ, ਇੱਕ ਤੁਸੀਂ ਉਹ ਐਂਜ਼ਾਈਮਸ ਉੱਥੇ ਜਿਹੜੇ ਬਣਾਏ ਹੋਏ ਨੇ, ਉਹਨਾਂ ਦਾ ਕੀ ਕੰਮ ਰਹਿੰਦਾ ਹੈ?
ਉਹ ਵੀ ਬੂਟਿਆਂ ਦੇ ਵਿੱਚ ਵੀ ਕੰਮ ਆਉਂਦੇ ਆ ਤੇ ਘਰ ਦੇ ਕੁਛ ਹਾਊਸ ਹੋਲਡ ਦੇ ਜਿਹੜੇ ਕੰਮ ਨੇ, ਜਿਵੇਂ ਫਲੋਰ ਕਲੀਨਿੰਗ ਹੈ, ਲਾਂਡਰੀ ਦੇ ਵਿੱਚ ਵੀ ਯੂਜ਼ ਹੁੰਦੇ ਆ, ਡੌਗ ਨੂੰ ਵੀ ਉਹਦੇ ਨਾਲ ਅਸੀਂ ਨੁਹਾ ਸਕਦੇ ਹਾਂ। ਸੋ ਇਹ ਚੀਜ਼ਾਂ ਦੇ ਕੰਮ ਵੀ ਆ ਰਹੇ।
ਜੀ, ਤੁਸੀਂ ਕਿਹਾ ਕਿ ਹੁਣ ਸ਼ੌਂਕ ਇਹ ਪਿਆ ਪਿਆ ਕਿਵੇਂ ਸ਼ੌਂਕ ਇਹ, ਤੇ ਕਿੰਨਾ ਕੁ ਸਮਾਂ ਦੇਣਾ ਫਿਰ ਤੁਸੀਂ ਇਹਨੂੰ ਸ਼ੁਰੂ ਕਰ ਦਿੱਤਾ?
ਸ਼ੌਂਕ ਤਾਂ ਇੱਦਾਂ ਕਿ ਸਾਡਾ ਇੱਕ ਥੱਲੇ ਗਾਰਡਨ ਸੀਗਾ, ਉਹ ਕਿਸੇ ਕਾਰਨ ਕਾਰਪੋਰੇਸ਼ਨ ਵਾਲਿਆਂ ਨੇ ਸੜਕ ਚੌੜੀ ਕਰਨ ਲਈ ਉਜਾੜ ਦਿੱਤਾ ਤੇ ਮੈਂ ਫਿਰ ਨਵੇਂ ਸਿਰੇ ਤੋਂ ਗਾਰਡਨ ਬਣਾਉਣ ਦੇ ਚੱਕਰ ਦੇ ਵਿੱਚ, ਉਸ ਤੋਂ ਪਹਿਲਾਂ ਮੈਂ ਦੇਖਭਾਲ ਨਹੀਂ ਸੀ ਕਰਦਾ, ਘਰ ਦੇ ਆਪੇ ਦੇਖਦੇ ਸੀ ਜਾਂ ਮਾਲੀ ਕਰਦਾ ਸੀ। ਉਹ ਜਦੋਂ ਬਣਾਉਣ ਲੱਗੇ ਤੇ ਮੈਂ ਥੋੜ੍ਹਾ ਜਿਹਾ ਲੋਕਾਂ ਦੇ ਘਰਾਂ 'ਚ ਜਾ ਕੇ ਦੇਖਿਆ ਜਾਂ ਨਰਸਰੀਆਂ 'ਚ ਦੇਖਿਆ, ਫਿਰ ਮੈਨੂੰ ਥੋੜ੍ਹਾ ਜਿਹਾ ਬੂਟਿਆਂ ਨਾਲ ਪਿਆਰ ਹੋ ਗਿਆ।
Jan Hetaishi, टीआरपी नहीं, भरोसा आपका।
ਅੱਜ ਲੁਧਿਆਣਾ ਦੇ ਵਿੱਚ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਘਰ ਦੇ ਵਿੱਚ ਅ, ਅੱਜ ਤੱਕ ਡਸਟਬਿਨ ਨਹੀਂ ਆਇਆ, ਕਿਉਂਕਿ ਘਰ ਦਾ ਜਿੰਨਾ ਕੂੜਾ ਆ ਉਸ ਨੂੰ ਖਾਦ ਦੇ ਵਿੱਚ ਬਦਲ ਦਿੱਤਾ ਜਾਂਦਾ ਜਾਂ ਐਂਜ਼ਾਈਮਸ ਦੇ ਵਿੱਚ ਬਦਲ ਦਿੱਤਾ ਜਾਂਦਾ, ਤੇ ਉਹ ਸਾਰੀਆਂ ਚੀਜ਼ਾਂ ਅ, ਖਾਦ ਨੂੰ ਘਰ ਦੀ ਛੱਤ ਤੇ ਹੀ ਜੋ ਪਲਾਂਟਸ ਲੱਗੇ ਨੇ ਉਹਨਾਂ ਦੇ ਵਿੱਚ ਪਾ ਦਿੱਤਾ ਜਾਂਦਾ। ਔਰ ਪਲਾਂਟਸ ਵੀ ਐਸੇ ਲੱਗੇ ਨੇ ਅ, ਜਿਹੜੇ ਅ, ਲੋਕ ਕਹਿੰਦੇ ਨੇ ਕਿ ਖੇਤਾਂ ਦੇ ਵਿੱਚ ਵੀ ਇੱਥੇ ਲੱਗਣੇ ਮੁਸ਼ਕਿਲ ਨੇ। ਜਿਸ ਤਰ੍ਹਾਂ ਡਰੈਗਨ ਫਰੂਟ ਦੀ ਜੇਕਰ ਗੱਲ ਕਰੀਏ ਤਾਂ ਡਰੈਗਨ ਫਰੂਟ ਦੀ ਖੇਤੀ ਆਮ ਤੌਰ ਤੇ ਕਿਹਾ ਜਾਂਦਾ ਕਿ ਇਹ ਬਾਹਰਲੀ ਖੇਤੀ ਹੈ, ਪਰ ਜੇ ਇੱਥੇ ਵੀ ਹੁੰਦੀ ਹੈ ਤਾਂ ਕਈ ਅਲੱਗ ਖੇਤਾਂ ਦੇ ਵਿੱਚ ਹੁੰਦੀ ਹੈ। ਤਾਂ ਇੱਥੇ ਇਹਨਾਂ ਨੇ ਡਰੈਗਨ ਫਰੂਟ ਵੀ ਡਰਮ ਦੇ ਵਿੱਚ ਉਗਾਇਆ ਹੋਇਆ, ਉਸ ਦੀ ਵੀ ਤਸਵੀਰਾਂ ਦਿਖਾਵਾਂਗੇ। ਪਰ ਇੱਥੇ ਇਹ ਤਸਵੀਰ ਤੁਸੀਂ ਡਰਮਾਂ ਦੀ ਖਾਸ ਤੌਰ ਤੇ ਦੇਖ ਸਕਦੇ ਹੋ ਕਿ ਘਰ ਦਾ ਜਿੰਨਾ ਕੂੜਾ ਜਾਂ ਇੱਥੇ ਪੱਤੇ ਜਿਹੜੇ ਸੜ ਕੇ ਝੜਦੇ ਨੇ, ਉਹਨਾਂ ਨੂੰ ਇਹਨਾਂ ਡਰਮਾਂ ਦੇ ਵਿੱਚ ਪਾਇਆ ਹੋਇਆ। ਤੇ ਇਸ ਤੋਂ ਬਾਅਦ ਕੀ ਪ੍ਰੋਸੈਸਿੰਗ ਹੁੰਦੀ ਹੈ, ਉਸ ਦੀ ਜਾਣਕਾਰੀ ਇਹਨਾਂ ਤੋਂ ਹੀ ਲਵਾਂਗੇ। ਸਾਡੇ ਨਾਲ ਅ, ਰਜਿੰਦਰ ਸਿੰਘ ਜੀ ਮੌਜੂਦ ਨੇ, এনवायਰਮੈਂਟਲਿਸਟ ਵੀ ਨੇ ਔਰ ਇਹ ਫੌਜ ਤੋਂ ਵੀ ਅ, ਜਿਹੜਾ ਰਹਿ ਚੁੱਕੇ ਨੇ ਫੌਜ ਦੇ ਵਿੱਚ ਤੇ ਸ਼ੌਂਕ ਦੇ ਤੌਰ ਤੇ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੇ ਕੁ ਸਾਲ ਹੋ ਗਏ ਤੁਹਾਡੇ ਘਰ ਡਸਟਬਿਨ ਜਿਹੜਾ ਉਹ ਨਹੀਂ ਵਰਤਿਆ ਜਾਂਦਾ?
ਤਕਰੀਬਨ ਦੋ ਹਜ਼ਾਰ ਅਠਾਰਾਂ ਤੋਂ ਸੱਤ ਸਾਲ ਹੋ ਗਏ ਨੇ ਕਿ ਸਾਡੇ ਘਰੋਂ ਕੋਈ ਵੈਂਡਰ ਲੈਣ ਨਹੀਂ ਆਉਂਦਾ।
ਅੱਛਾ। ਹਾਂ
ਸਰਕਾਰੀ ਵੈਂਡਰ ਹੈ, ਗੇੜਾ ਜ਼ਰੂਰ ਮਾਰ ਜਾਂਦਾ, ਪਰ ਉਹਨੂੰ ਅੱਗੋਂ ਕੁਛ ਵੇਸਟ ਦੇ ਨਾਂ 'ਤੇ ਕੋਈ ਚੀਜ਼ ਲੱਭਦੀ ਨਹੀਂ।
ਹਾਂ ਹਾਂ ਤੇ ਫਿਰ ਉਹ ਸਾਰਾ ਘਰ ਦਾ ਕੂੜਾ ਤੁਹਾਡਾ ਜਾਂਦਾ ਕਿੱਥੇ ਹੈ?
ਸਾਡਾ ਜਿਹੜਾ ਤਾਂ ਵੈਟ ਵੇਸਟ ਹੈ ਸਾਰਾ, ਉਹ ਖਾਦ ਬਣਾ ਲੈਂਦੇ ਹਾਂ ਅਸੀਂ, ਅਤੇ ਜਿਹੜਾ ਕੋਈ ਪਲਾਸਟਿਕਸ ਵਗੈਰਾ ਹੁੰਦੇ ਆ ਉਹਨਾਂ ਨੂੰ ਅਲੱਗ ਤੋਂ ਮੈਨੇਜ ਕਰਕੇ ਮੈਂ ਉਹਦੇ ਪਿੱਲੋਜ਼ ਬਣਾ ਕੇ ਗਊਸ਼ਾਲਾ 'ਚ ਦੇ ਆਉਂਦਾ ਜੀ।
ਹਾਂ ਹਾਂ ਅੱਛਾ, ਤੇ ਇਹ ਕਿਸ ਤਰੀਕੇ ਨਾਲ ਸਰ, ਜਿਸ ਤਰ੍ਹਾਂ ਹੁਣ ਡਰਮਾਂ ਦੇ ਵਿੱਚ, ਇਹ ਤੁਹਾਡੇ ਘਰ ਦਾ ਕੂੜਾ ਵੀ ਹੈ ਇਸ ਇਹਨਾਂ ਡਰਮਾਂ ਦੇ ਵਿੱਚ?
ਅਤੇ ਇਹਨਾਂ ਡਰਮਾਂ ਦੇ ਵਿੱਚ ਸਾਡੀ ਕਿਚਨ ਦੀ ਜਿੰਨੀ ਵੀ ਵੇਸਟ ਹੈਗੀ ਹੈ ਉਹ ਹੈਗੀ ਹੈ, ਪਲੱਸ ਜਿੰਨੀ ਗਾਰਡਨ ਦੀ ਵੇਸਟ ਹੈ, ਪੱਤੇ ਪ੍ਰੂਨਿੰਗ ਦੇ ਹੈ ਜਾਂ ਪੱਤਝੜ ਦੇ ਵਿੱਚ ਝੜਦੇ ਹੈ, ਉਹ ਸਾਰੇ ਤੁਸੀਂ ਦੇਖ ਸਕਦੇ ਹੋ ਇਸ ਡਰਮਾਂ ਦੇ ਵਿੱਚ ਪਾ ਕੇ ਉਹਨਾਂ ਦੀ ਖਾਦ ਹੀ ਬਣਾਈ ਜਾ ਰਹੀ ਹੈ।
ਹੂੰ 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 ਠੀਕ ਹੈ। ਤੇ ਇਹ ਕਿਸ ਤਰ੍ਹਾਂ ਪ੍ਰੋਸੈਸ ਰਹਿੰਦਾ ਅੰਕਲ, ਕਿੰਨੀ ਕੁ ਦੇਰ ਦਾ ਹੁੰਦਾ ਇਹ?
ਇਹ ਪ੍ਰੋਸੈਸ ਲਗਭਗ ਤਿੰਨ ਕੁ ਮਹੀਨੇ ਦਾ ਹੈ, ਕੋਈ ਬਹੁਤਾ ਔਖਾ ਨਹੀਂ ਹੈ।
ਹੂੰ
ਮੈਂ ਦਰਸ਼ਕਾਂ ਨੂੰ ਤੁਹਾਡੇ ਨੂੰ ਦੱਸ ਵੀ ਦਿਆਂ ਅਤੇ ਆਪਣੀ ਜ਼ਰੂਰਤ ਦੇ ਮੁਤਾਬਿਕ ਕੋਈ ਵੀ ਕੰਟੇਨਰ ਚਾਲੀ ਲੀਟਰ ਪੰਜਾਹ ਲੀਟਰ ਦਾ ਲੈ ਸਕਦੇ ਆ।
ਹੂੰ ਹੂੰ
ਮੈਂ ਤਕਰੀਬਨ ਪੰਜਾਹ ਪੰਜਾਹ ਲੀਟਰ ਦੇ ਡਰਮ ਰੱਖੇ ਹੋਏ ਹੈ ਅਤੇ ਇਹ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਕਿਚਨ ਦੀ ਜਿਹੜੀ ਰੋਜ਼ਾਨਾ ਦੀ ਵੇਸਟ ਹੈ ਉਹ ਪਾਉਣ ਲਈ ਡਰਮ ਨੂੰ ਸਾਈਡਾਂ ਤੋਂ ਕੁਛ ਹੋਲਸ ਦੇਣੇ ਨੇ ਏਅਰੇਸ਼ਨ ਵਾਸਤੇ, ਇੱਕ ਦੋ ਹੋਲ ਥੱਲੇ ਦੇਣੇ ਨੇ ਜਿਹੜਾ ਕਿ ਐਕਸਟਰਾ ਮੋਇਸਚਰ ਉਹਦੇ ਵਿੱਚੋਂ ਥੱਲੇ ਡਰੇਨ ਕਰ ਜਾਵੇ।
ਠੀਕ ਹੈ। ਹੂੰ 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 ਠੀਕ ਹੈ। ਹੂੰ ਠੀਕ ਹੈ।
ਥੱਲੇ ਵੀ ਇੱਕ ਬਰਤਨ ਰੱਖਿਆ ਹੋਇਆ, ਉਹਦੇ ਵਿੱਚ ਵੀ ਡਰੇਨ ਹੋ ਜਾਂਦਾ ਅਤੇ ਉਹ ਵੀ ਪਾਣੀ ਨਿਊਟਰੀਐਂਟਸ ਵਾਲਾ ਹੁੰਦਾ ਹੈਗਾ।
ਹੂੰ ਹੂੰ ਠੀਕ ਹੈ।
ਇਹਦੇ ਵਿੱਚ ਇੱਕ ਲੇਅਰ ਅਸੀਂ ਪਹਿਲਾਂ ਸੁੱਕੇ ਪੱਤਿਆਂ ਦੀ ਪਾਉਂਦੇ ਹਾਂ, ਜਿਹੜੇ ਆ ਡਰਾਈ ਲੀਵਸ ਵਗੈਰਾ ਪਏ ਨੇ, ਤਿੰਨ ਕੁ ਇੰਚ ਦੀ ਇੱਕ ਲੇਅਰ ਪਾ ਕੇ ਉਸ ਤੋਂ ਬਾਅਦ ਛੇ ਇੰਚ ਦੀ ਗ੍ਰੀਨ ਵੇਸਟ ਜੋ ਵੀ ਕਿਚਨ ਦੀ ਹੈ, ਫਿਰ ਦੁਬਾਰਾ ਡਰਾਈ ਵੇਸਟ ਇਹ ਵਾਲੇ ਪੱਤਿਆਂ ਦੀ ਅਤੇ ਫਿਰ ਗ੍ਰੀਨ ਵੇਸਟ, ਇਸ ਤਰ੍ਹਾਂ ਇਹਦੀਆਂ ਤਹਿਆਂ ਲਾਉਂਦਿਆਂ ਲਾਉਂਦਿਆਂ ਡਰਮ ਨੂੰ ਭਰਦੇ ਆਉਣਾ।
ਹੂੰ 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 ਠੀਕ ਹੈ। ਹੂੰ ਹੂੰ ਹੂੰ
ਪੰਦਰਾਂ ਕੁ ਦਿਨਾਂ ਬਾਅਦ ਇਹਦੇ 'ਚ ਥੋੜ੍ਹੀ ਜਿਹੀ ਦਹੀਂ ਜਾਗ ਦੇ ਤੌਰ 'ਤੇ ਲਗਾ ਦੇਣੀ ਹੈ, ਉਹਦੇ ਨਾਲ ਬੈਕਟੀਰੀਆ ਡਿਵੈਲਪ ਹੋ ਜਾਂਦਾ ਅਤੇ ਜੇ ਤੁਸੀਂ ਬਰੀਕੀ ਨਾਲ ਦੇਖੋਗੇ ਤਾਂ ਇਹਦੇ ਵਿੱਚ ਬੈਕਟੀਰੀਆ ਤੁਰੇ ਵੀ ਫਿਰਦੇ ਆ ਕੀੜੇ, ਉਹ ਇਹਨੂੰ ਡੀਕੰਪੋਜ਼ ਕਰਕੇ ਖਾਦ ਬਣਾ ਦਿੰਦੇ ਆ।
ਅੱਛਾ। ਹੂੰ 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 ਠੀਕ ਹੈ।
ਲਗਭਗ ਤਿੰਨ ਕੁ ਮਹੀਨਿਆਂ ਦੇ ਵਿੱਚ ਇਹ ਇਹਨਾਂ ਸਟੇਜਿਸ ਤੋਂ ਹੁੰਦਿਆਂ ਹੋਇਆਂ, ਜੇ ਤੁਸੀਂ ਦੇਖੋਗੇ ਇੱਧਰ
ਹੂੰ ਹੂੰ ਇਹ ਤਿਆਰ ਹੋ ਜਾਂਦੀ ਖਾਦ।
ਤੇ ਇਹ ਖਾਦ ਬਿਲਕੁਲ ਤਿਆਰ ਹੋ ਜਾਂਦੀ ਆ ਕੇ।
ਠੀਕ ਹੈ। ਤੇ ਇਹ ਫਿਰ ਹਾਂ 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 ਹਾਂ
ਜੇ ਇਹਨੂੰ ਆਪਾਂ ਖੇਤਾਂ ਦੇ ਵਿੱਚ ਵੈਸੇ ਜ਼ਮੀਨ 'ਤੇ ਪਾਉਣਾ ਤਾਂ ਇਸੇ ਤਰ੍ਹਾਂ ਪਾ ਦਿਓ, ਜੇ ਗਮਲਿਆਂ 'ਚ ਪਾਉਣਾ ਤਾਂ ਡਰਮ ਨੂੰ ਥੱਲੇ ਉਲਟਾ ਕੇ ਪੈਰਾਂ ਨਾਲ ਲਤਾੜ ਕੇ ਛਾਣ ਲਓ ਅਤੇ ਬਰੀਕ ਬਣ ਜਾਂਦੀ ਹੈ।
ਅੱਛਾ, ਠੀਕ ਹੈ।
ਇਹਦਾ ਫਾਈਨਲ ਪ੍ਰੋਡਕਟ ਅੰਦਰ ਹੈ, ਮੈਂ ਤੁਹਾਨੂੰ ਦਿਖਾ ਦਿਆਂਗਾ।
ਤੇ ਉਹ ਵੀ ਦੇਖ ਲੈਂਦੇ ਹਾਂ। ਅੰਕਲ, ਇੱਥੇ ਤੁਸੀਂ ਗਾਰਡਨਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਆਪਣੀ ਛੱਤ ਤੇ। ਤੁਹਾਡੀ ਛੱਤ ਅ, ਤੇ ਸਾਰੇ ਪਾਸੇ ਪਲਾਂਟਸ ਹੀ ਦਿਖ ਰਹੇ ਨੇ। ਕਿਹੜੀ ਕਿਹੜੀਆਂ ਚੀਜ਼ਾਂ ਇੱਥੇ ਤੁਸੀਂ ਉਗਾਈਆਂ ਹੋਈਆਂ?
ਜੇ ਤੁਸੀਂ ਦੇਖੋਗੇ ਤੇ ਇਹ ਡਰੈਗਨ ਫਰੂਟ ਹੈ, ਇਹ ਫਲਾਵਰਿੰਗ ਹੈ ਉਹਦੇ ਡਰੈਗਨ ਦੇ, ਇਹ ਫਰੂਟਿੰਗ ਹੋਈ ਹੋਈ ਹੈ ਇਹਦੇ ਉੱਤੇ ਲਗਭਗ।
ਡਰੈਗਨ, ਬਿਲਕੁਲ। ਹਾਂ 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 ਹਾਂ।
ਇਹ ਅਸੀਂ ਹਾਰਵੈਸਟ ਕਰ ਵੀ ਚੁੱਕੇ ਹਾਂ ਵਿੱਚੋਂ ਕੁਛ, ਅਤੇ ਹੁਣ ਹੋਰ ਵੀ ਬਸ ਪੱਕਣ 'ਤੇ ਆਏ ਖੜ੍ਹੇ ਆ।
ਅੱਛਾ। ਹਾਂ, ਇਹ ਤਾਂ ਅੰਕਲ ਕਹਿੰਦੇ ਕਿ ਇੰਪੋਰਟਡ ਹੁੰਦੇ ਨੇ, ਇੱਥੇ ਇੱਥੇ ਦੇ ਹੈ ਨਹੀਂਗੇ, ਤੇ ਫਿਰ ਇੱਥੇ ਕਿਸ ਤਰ੍ਹਾਂ ਉਗਦੇ ਨੇ?
ਇਹ ਹੁਣ
ਹਾਲਾਂਕਿ ਬਹੁਤ ਅ, ਕਈ ਜਿਹੜੇ ਹੈਗੇ ਨੇ ਨੌਜਵਾਨ, ਉਹ ਉਹਨਾਂ ਨੂੰ ਸ਼ੌਂਕ ਆ, ਉਹ ਉਗਾ ਵੀ ਰਹੇ ਨੇ, ਇਹ ਪਰ ਉਹ ਖੇਤਾਂ ਦੇ ਵਿੱਚ ਉਗਾਉਂਦੇ, ਤੁਸੀਂ ਡਰੰਮਾਂ ਦੇ ਵਿੱਚ ਉਗਾਏ ਹੋਏ ਆ।
ਗੱਲ ਹੈ ਹੁਣ ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈਗੀ, ਖੇਤ ਨਹੀਂ ਹੈਗੇ, ਅਤੇ ਇੱਕ ਸ਼ੌਂਕ ਪੂਰਾ ਕਰਨ ਲਈ ਤਾਂ ਅਸੀਂ ਸੋਚਿਆ ਚਲੋ ਡਰੰਮਾਂ ਦੇ ਵਿੱਚ ਵੀ ਉਗਾ ਲਈਏ।
ਹਾਂ ਹਾਂ ਹੂੰ ਸਾਹਮਣੇ।
ਹੁਣ ਇਹ ਪੰਜਾਬ ਵਿੱਚ ਕਾਫੀ ਹੋਣ ਲੱਗ ਗਏ ਨੇ। ਸਾਡੇ ਇੱਕ ਫਰੈਂਡ ਦਾ ਗਾਰਡਨ ਹੈਗਾ, ਉਹਦੇ ਕੋਲ ਇੱਕ ਸੌ ਪੰਜਾਹ ਤਰ੍ਹਾਂ ਦੀਆਂ ਵਰਾਇਟੀਜ਼ ਹੈਗੀਆਂ ਡਰੈਗਨ ਦੀਆਂ।
ਅੱਛਾ। ਹਾਂ ਜੀ।
ਜੇ ਮੈਂ ਥੱਲੇ ਤੁਹਾਨੂੰ ਬਾਅਦ 'ਚ ਦਿਖਾਵਾਂਗਾ, ਉਹਨਾਂ ਦੇ ਕੋਲੋਂ ਆਏ ਹੋਏ ਯੈਲੋ ਕਲਰ ਦੇ ਡਰੈਗਨ ਵੀ ਹੈਗੇ ਨੇ, ਉਹਨਾਂ ਦਾ ਸਵਾਦ ਲੀਚੀ ਵਰਗਾ।
ਹੂੰ ਹੂੰ ਹੂੰ
ਅਤੇ ਹੁਣ ਪੰਜਾਬ 'ਚ ਹੋਣ ਲੱਗ ਗਏ ਨੇ, ਕੋਈ ਦਿੱਕਤ ਨਹੀਂ ਹੈਗੀ।
ਅੱਛਾ।
ਇੱਕ ਕਰੌਂਦਾ ਹੈਗਾ, ਇਹ ਵੀ ਬਹੁਤ ਵਧੀਆ ਫਲ ਹੁੰਦਾ, ਇਹਦਾ ਅਚਾਰ ਵੀ ਬਣਦਾ ਔਰ ਵੈਸੇ ਵੀ ਇਹਨੂੰ ਖਾਧਾ ਜਾ ਸਕਦਾ।
ਹਾਂ ਹਾਂ ਹਾਂ, ਕਰੌਂਦਿਆਂ ਦਾ ਅਚਾਰ ਅਹ, ਕਈ ਵਾਰੀ ਕਹਿੰਦੇ ਆ।
ਤੁਸੀਂ ਦੇਖੋ ਤੇ ਆਹ ਲੱਗੇ ਹੋਏ ਪੱਕੇ ਹੋਏ ਵੀ ਹੈ, ਅਤੇ ਇਹਦੇ 'ਤੇ ਹਾਲੇ ਕੱਚੇ ਕਰੌਂਦੇ ਵੀ ਉਸ ਸਾਈਡ 'ਤੇ ਦੇਖੋਗੇ ਤਾਂ ਬਹੁਤ ਨੇ।
ਹਾਂ। ਹੂੰ ਅੱਛਾ।
ਇਹ ਦੇਖੋ, ਇਹਦੇ 'ਤੇ ਪੱਕੇ ਕੱਚੇ ਸਾਰੇ ਲੱਗੇ ਹੋਏ ਆ, ਅਤੇ ਇਹ ਵੀ ਇੱਥੇ ਹੋ ਜਾਂਦੇ ਨੇ ਵਧੀਆ।
ਹਾਂ ਹਾਂ ਹਾਂ। ਆਮ ਤੌਰ ਤੇ ਕਿਹਾ ਜਾਂਦਾ ਕਿ ਇਹ ਸਾਰੀਆਂ ਜ਼ਮੀਨੀ ਚੀਜ਼ਾਂ ਹੁੰਦੀਆਂ ਨੇ, ਜ਼ਮੀਨ 'ਚ ਹੀ ਲੱਗ ਸਕਦੀਆਂ ਨੇ।
ਜ਼ਮੀਨ ਦੇ ਵਿੱਚ ਇਹਨਾਂ ਦੀ ਗਰੋਥ ਥੋੜ੍ਹੀ ਵਧੀਆ ਹੁੰਦੀ ਹੈ, ਛੱਤ ਦੇ ਉੱਤੇ ਘੱਟ ਹੁੰਦੀ ਹੈ ਪਰ ਹੁੰਦੀ ਹੈ।
ਹੂੰ
ਜੇ ਤੁਸੀਂ ਇੱਧਰ ਦੇਖੋਗੇ ਤਾਂ ਇਹ ਮੌਸਮੀਆਂ ਨੇ, ਆਹ ਕਾਫੀ ਚੰਗੇ ਸਾਈਜ਼ ਵਿੱਚ ਲੱਗੀਆਂ ਹੋਈਆਂ।
ਹਾਂ ਹਾਂ। ਅੱਛਾ।
ਇਹ ਇਹਨਾਂ ਦੇ ਉੱਤੇ ਥੈਲੀਆਂ ਇਸ ਲਈ ਚੜ੍ਹਾਈਆਂ ਕਿ ਇੱਕ ਫਰੂਟ ਫਲਾਈ ਅਟੈਕ ਕਰਦੀ ਹੈ ਇਹਨਾਂ ਦੇ ਉੱਤੇ, ਉਹ ਇਹਨੂੰ ਡੰਗ ਮਾਰ ਕੇ ਇਹਦੇ ਵਿੱਚ ਐਗ ਲੇ ਕਰਦੀ ਹੈ, ਅਤੇ ਉਹਦਾ ਪਿਊਪਾ ਲਾਰਵਾ ਜਦੋਂ ਵੱਡਾ ਹੁੰਦਾ ਅਤੇ ਅੰਦਰੋਂ ਇਹਨੂੰ ਗਾਲ ਦਿੰਦਾ।
ਹਾਂ ਹਾਂ। ਅੱਛਾ। ਓਕੇ। ਹੂੰ ਅੱਛਾ।
ਗਰਮੀਆਂ ਦੇ ਵਿੱਚ ਦੇਖੋਗੇ ਤਾਂ ਅਮਰੂਦ ਕਾਫੀ ਜ਼ਿਆਦਾ ਕਾਣੇ ਹੋਏ ਹੁੰਦੇ ਆ, ਇਹੀ ਕਾਰਨ ਹੁੰਦਾ।
ਹੂੰ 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 ਹੂੰ
ਸੋ ਅਸੀਂ ਇਹਦੇ ਉੱਤੇ ਨੈੱਟ ਲਗਾ ਦਿੰਦੇ ਹਾਂ ਤਾਂ ਉਹ ਇਹਦੇ ਅੰਦਰ ਅੰਡਾ ਨਹੀਂ ਦੇ ਸਕਦੀ ਅਤੇ ਫਰੂਟ ਸਾਡੇ ਬਚੇ ਰਹਿ ਜਾਂਦੇ ਆ।
ਠੀਕ ਹੈ। ਹਾਂ, ਠੀਕ ਹੈ। ਤੇ ਅ, ਜਿਸ ਤਰ੍ਹਾਂ ਮੈਂ ਉਧਰ ਵੀ ਤਸਵੀਰ ਦੇਖ ਰਿਹਾ, ਬੈਂਗਣ ਬੜੇ ਵਧੀਆ ਲੱਗੇ ਹੋਏ ਨੇ ਤੁਹਾਡੇ ਇੱਥੇ।
ਹਾਂਜੀ, ਸਬਜ਼ੀਆਂ ਵੀ ਸਾਰੀਆਂ ਤਕਰੀਬਨ ਲੱਗ ਜਾਂਦੀਆਂ ਨੇ।
ਹਾਂ ਹਾਂ।
ਬੈਂਗਣ ਅਜੇ ਅੱਜ ਸਵੇਰੇ ਹੀ ਹਾਰਵੈਸਟ ਕੀਤੇ ਹੈ, ਅਤੇ ਇਸ ਮਤਲਬ ਸਬਜ਼ੀ ਹੁਣ ਦੇਖੋਗੇ ਤਾਂ ਬਣੀ ਵੀ ਅੱਜ ਬੈਂਗਣਾਂ ਦੀ ਹੋਣੀ ਹੈ, ਅਤੇ ਆਹ ਹੋਰ ਵੀ ਹਾਲੇ ਲੱਗੇ ਹੋਏ ਆ ਕਾਫੀ ਨੇ, ਥੋੜ੍ਹੇ ਨਹੀਂ, ਹਰ ਮਤਲਬ ਬੂਟੇ ਨੂੰ ਠੀਕ ਲੱਗੇ ਹੋਏ ਆ ਹਾਲੇ ਵੀ।
ਅੱਛਾ। ਅੱਛਾ। ਹਾਂ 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 ਹਾਂ। ਇਹ ਸਰ ਮੈਨੂੰ ਲੱਗਦਾ ਫਿਰ ਤੁਹਾਡੇ ਘਰ ਦੀ ਥੋੜ੍ਹੀ ਬਹੁਤੀ ਸਬਜ਼ੀ ਦਾ ਤਾਂ ਅ, ਇੱਥੋਂ ਹੀ ਆ ਜਾਂਦੀ ਹੋਏਗੀ।
ਹਾਂ, ਕਾਫੀ ਹੋ ਜਾਂਦਾ, ਮਤਲਬ ਪੂਰਾ ਨਹੀਂ ਤਾਂ ਬਟ ਇੱਕ ਸੀਜ਼ਨ ਦੇ ਵਿੱਚ ਬੈਂਗਣ ਤਾਂ ਤਕਰੀਬਨ ਪੂਰੇ ਹੋ ਜਾਂਦੇ ਆ ਲੋੜ ਜੋਗੇ।
ਹਾਂ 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 ਹਾਂ
ਆਹ ਮਿਰਚਾਂ ਨੇ, ਇਹ ਵੀ ਆਪਣੀ ਜ਼ਰੂਰਤ ਦੀਆਂ ਹੋ ਜਾਂਦੀਆਂ। ਦੇਖੋਗੇ ਤਾਂ ਗੁੱਛਿਆਂ ਦੇ ਵਿੱਚ ਲੱਗੀਆਂ ਹੋਈਆਂ ਨੇ ਇਹ ਮਿਰਚਾਂ, ਅਤੇ ਕਾਫੀ ਜੋ ਸਾਡੀ ਜਿੰਨੀ ਕੁ ਜ਼ਰੂਰਤ ਹੁੰਦੀ ਹੈ, ਇਹਨਾਂ ਚੀਜ਼ਾਂ ਨਾਲ ਪੂਰੀ ਹੋ ਜਾਂਦੀ ਹੈ।
ਹਾਂ, ਬਿਲਕੁਲ। ਹਾਂ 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 ਤੇ ਸਰ, ਇੱਕ ਤੁਸੀਂ ਉਹ ਐਂਜ਼ਾਈਮਸ ਉੱਥੇ ਜਿਹੜੇ ਬਣਾਏ ਹੋਏ ਨੇ, ਉਹਨਾਂ ਦਾ ਕੀ ਕੰਮ ਰਹਿੰਦਾ ਆ?
ਉਹ ਉਹ ਵੀ ਬੂਟਿਆਂ ਦੇ ਵਿੱਚ ਵੀ ਕੰਮ ਆਉਂਦੇ ਆ ਅਤੇ ਘਰ ਦੇ ਕੁਛ ਹਾਊਸ ਹੋਲਡ ਦੇ ਸਮ ਜਿਹੜੇ ਕੰਮ ਨੇ, ਜਿਵੇਂ ਫਲੋਰ ਕਲੀਨਿੰਗ ਹੈ, ਲਾਂਡਰੀ ਦੇ ਵਿੱਚ ਵੀ ਯੂਜ਼ ਹੁੰਦੇ ਆ, ਡੋਗ ਨੂੰ ਵੀ ਉਹਦੇ ਨਾਲ ਅਸੀਂ ਨੁਹਾ ਸਕਦੇ ਹਾਂ।
ਹੂੰ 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 ਹੂੰ
ਸੋ ਇਹ ਚੀਜ਼ਾਂ ਦੇ ਕੰਮ ਵੀ ਆ ਜਾਂਦੇ ਆ।
ਹਾਂ, ਤੇ ਸਰ, ਤੁਹਾਨੂੰ ਸ਼ੌਂਕ ਕਿਸ ਤਰ੍ਹਾਂ ਪਿਆ ਤੇ ਇਹ ਚੀਜ਼ ਨੂੰ ਤੁਸੀਂ ਮਤਲਬ ਕਿਸ ਤਰ੍ਹਾਂ ਅ, ਸਮਝਿਆ ਤੇ ਅ, ਕੁਝ ਸਿੱਖਿਆ ਵੀ ਤੁਸੀਂ ਕਿ ਆਪੇ ਹੀ ਤੁਹਾਨੂੰ ਇਹ ਚੀਜ਼ਾਂ ਦਾ ਸ਼ੌਂਕ ਸੀ ਸ਼ੁਰੂ ਤੋਂ?
ਸ਼ੌਂਕ ਸ਼ੁਰੂ ਤੋਂ ਕੋਈ ਨਹੀਂ ਸੀ, ਸ਼ੌਂਕ ਤਾਂ ਅਠਾਹਠ ਸਾਲ ਦੀ ਉਮਰ 'ਚ ਆ ਕੇ ਹੋਇਆ।
ਹਾਂ ਹਾਂ
ਪਰ ਜਦੋਂ ਸ਼ੁਰੂ ਕੀਤਾ ਤਾਂ ਫਿਰ ਕਈ ਸਾਥੀ ਨਾਲ ਜੁੜਦੇ ਗਏ।
ਹਾਂ
ਸਾਡਾ ਇੱਕ ਗਰੁੱਪ ਹੈ ਗ੍ਰੀਨ ਥੰਬ, ਉਹਦੇ ਮੈਂਬਰ ਵੀ ਫਿਰ ਕਾਫੀ ਇੱਕ ਦੂਜੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਆਪਣੀ ਨੌਲੇਜ ਅਤੇ ਮੈਨੂੰ ਸਿਖਾ।
ਹਾਂ ਅੱਛਾ ਜੀ। ਹਾਂ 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 ਇਹ ਕਿਹੜੀ ਕਿਹੜੀ ਚੀਜ਼ ਦੇ ਐਂਜ਼ਾਈਮਸ ਨੇ?
ਇਹ ਜ਼ਿਆਦਾਤਰ ਸਿਟਰਸ ਪੀਲਸ ਦੇ ਨੇ। ਜੇ ਤੁਸੀਂ ਦੇਖੋਗੇ ਤਾਂ ਇਹਦੇ ਵਿੱਚ ਸੰਤਰੇ ਦੇ, ਕਿੰਨੂ ਦੇ, ਮਾਲਟੇ ਦੇ, ਨਿੰਬੂ ਦੇ ਛਿਲਕਿਆਂ ਤੋਂ ਇਹ ਐਂਜ਼ਾਈਮ ਬਣਾਇਆ ਜਾਂਦਾ।
ਅੱਛਾ ਜੀ। ਹੂੰ ਹੂੰ ਠੀਕ ਹੈ।
ਔਰ ਇਹ ਵੀ ਇਹਦੇ ਯੂਜ਼ਸ 'ਤੇ ਹੈ ਕਿ ਇਹਦੇ ਨਾਲ ਤੁਸੀਂ ਪਲਾਂਟਸ ਨੂੰ ਫਰਟੀਲਾਈਜ਼ਰ ਦਾ ਕੰਮ ਵੀ ਲੈ ਸਕਦੇ ਹੋ, ਪੈਸਟੀਸਾਈਡ ਵੀ ਅਗਰ ਇਹਨੂੰ ਫੋਲੀਏਜ 'ਚ ਸਪਰੇਅ ਕਰਦੇ ਹਾਂ ਤਾਂ।
ਹੂੰ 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 ਹੂੰ
ਇਸ ਤੋਂ ਬਿਨਾਂ ਡੋਗ ਨੂੰ ਨੁਹਾਓਗੇ ਤਾਂ ਉਹਨੂੰ ਚਮੜੀ ਦੀ ਬਿਮਾਰੀ ਨਹੀਂ ਹੁੰਦੀ।
ਹਾਂ ਹਾਂ
ਘਰ ਦੇ ਵਿੱਚ ਇਹਦੇ ਨਾਲ ਡਿਸ਼ ਵਾਸ਼ਿੰਗ ਵੀ ਹੋ ਸਕਦੀ ਹੈ। ਇਹ ਲਾਂਡਰੀ ਦੇ ਵਿੱਚ ਵੀ ਅਗਰ ਯੂਜ਼ ਕਰਾਂਗੇ ਤਾਂ ਜੋ ਉਹਦੇ ਕੈਮੀਕਲ ਇਫੈਕਟਸ ਨੇ ਉਹ ਖਤਮ ਹੋ ਜਾਂਦੇ ਆ।
ਅੱਛਾ। ਹਾਂ ਹੂੰ
ਵਾਟਰ ਟੈਂਕ ਇਹਦੇ ਨਾਲ ਕਲੀਨ ਕੀਤਾ ਜਾ ਸਕਦਾ।
ਅੱਛਾ।
ਤੁਸੀਂ ਕਿਤੇ ਜਾਣਾ ਇੱਕ ਦੋ ਦਿਨ ਲਈ, ਇਹਦੇ ਵਿੱਚ ਇੱਕ ਦੋ ਸੌ ਐਮ ਐਲ ਇੱਕ ਹਜ਼ਾਰ ਲੀਟਰ ਦੀ ਟੈਂਕੀ 'ਚ ਪਾ ਕੇ ਚਲੇ ਜਾਓ।
ਹਾਂ ਹਾਂ
ਜਦੋਂ ਵਾਪਸ ਆਉਂਗੇ ਉਸ ਪਾਣੀ ਨੂੰ ਡਰੇਨ ਕਰ ਦਿਓ, ਵੇਸਟ ਨਹੀਂ ਕਰਨਾ, ਉਹਨੂੰ ਕਿਤੇ ਵੀ ਪਲਾਂਟਸ ਲਈ ਜਾਂ ਹੋਰ ਕੰਮਾਂ ਲਈ ਯੂਜ਼ ਕਰ ਸਕਦੇ ਹਾਂ, ਫਲੋਰ ਕਲੀਨਿੰਗ ਲਈ।
ਹਾਂ ਜੀ। ਹਾਂ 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 ਹਾਂ
ਅਤੇ ਉਹਦੇ ਵਿੱਚ ਜੋ ਵੀ ਬੈਕਟੀਰੀਆਜ਼ ਹੋਣਗੇ ਉਹ ਸਾਰੇ ਖਤਮ ਹੋ ਜਾਣਗੇ ਇਹਦੇ ਨਾਲ, ਔਰ ਟੈਂਕੀ ਤੁਹਾਡੀ ਬਿਲਕੁਲ ਸਾਫ਼ ਹੋ ਜਾਏਗੀ।
ਹੂੰ ਅੱਛਾ ਅੰਕਲ, ਤੁਹਾਨੂੰ ਅਹ, ਮਤਲਬ ਮੈਂ ਉਹੀ ਤੁਸੀਂ ਕਿਹਾ ਕਿ ਹੁਣ ਸ਼ੌਂਕ ਇਹ ਪਿਆ ਪਿਆ ਕਿਵੇਂ ਸ਼ੌਂਕ ਇਹ ਤੇ ਕਿੰਨਾ ਕੁ ਸਮਾਂ ਦੇਣਾ ਫਿਰ ਤੁਸੀਂ ਇਹਨੂੰ ਸ਼ੁਰੂ ਕਰ ਦਿੱਤਾ?
ਸ਼ੌਂਕ ਤਾਂ ਇੱਦਾਂ ਕਿ ਸਾਡਾ ਇੱਕ ਥੱਲੇ ਗਾਰਡਨ ਸੀਗਾ, ਉਹ ਕਿਸੇ ਕਾਰਨ ਕਾਰਪੋਰੇਸ਼ਨ ਵਾਲਿਆਂ ਨੇ ਸੜਕ ਚੌੜੀ ਕਰਨ ਲਈ ਉਜਾੜ ਦਿੱਤਾ ਅਤੇ ਮੈਂ ਫਿਰ ਨਵੇਂ ਸਿਰੇ ਤੋਂ ਗਾਰਡਨ ਬਣਾਉਣ ਦੇ ਚੱਕਰ ਦੇ ਵਿੱਚ, ਉਸ ਤੋਂ ਪਹਿਲਾਂ ਮੈਂ ਦੇਖਭਾਲ ਨਹੀਂ ਸੀ ਕਰਦਾ, ਘਰ ਦੇ ਆਪੇ ਦੇਖਦੇ ਸੀ ਜਾਂ ਮਾਲੀ ਕਰਦਾ ਸੀ।
ਹਾਂ ਹੂੰ
ਉਹ ਜਦੋਂ ਬਣਾਉਣ ਲੱਗੇ ਤਾਂ ਮੈਂ ਥੋੜ੍ਹਾ ਜਿਹਾ ਲੋਕਾਂ ਦੇ ਘਰਾਂ 'ਚ ਜਾ ਕੇ ਦੇਖਿਆ ਜਾਂ ਨਰਸਰੀਆਂ 'ਚ ਦੇਖਿਆ, ਫਿਰ ਮੈਨੂੰ ਥੋੜ੍ਹਾ ਜਿਹਾ ਬੂਟਿਆਂ ਨਾਲ ਪਿਆਰ ਹੋ ਗਿਆ।
ਹੂੰ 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 ਹੂੰ
ਫਿਰ ਜ਼ਰੂਰਤ ਕਾਢ ਦੀ ਮਾਂ ਹੁੰਦੀ ਹੈ, ਫਿਰ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਸਿੱਖਣਾ ਵੀ ਸ਼ੁਰੂ ਕੀਤਾ ਅਤੇ ਫਿਰ ਗ੍ਰੀਨ ਥੰਬ ਗਰੁੱਪ ਨੇ ਮੈਨੂੰ ਕਾਫੀ ਕੁਛ ਸਿਖਾਇਆ ਅਤੇ ਹੁਣ ਕਾਫੀ ਸਿੱਖ ਰਿਹਾ ਹਾਲੇ ਵੀ, ਬਟ ਕਾਫੀ ਕੁਛ ਉਗਾ ਸਕਦਾ ਹੁਣ ਮੈਂ।
ਹੂੰ ਅੱਛਾ। ਹੈ। ਸਮਾਂ ਕਿੰਨਾ ਕੁ ਦਿੰਦੇ ਹੋ ਗਾਰਡਨਿੰਗ ਨੂੰ?
ਪਹਿਲਾਂ ਤਾਂ ਦੋ ਤੋਂ ਢਾਈ ਘੰਟੇ ਤੱਕ ਦਿੰਦਾ ਸੀ, ਪਰ ਹੁਣ ਮੇਰਾ ਕੁਛ ਕਾਰੋਬਾਰ ਇਹੋ ਜਿਹਾ ਕਿ ਮੈਨੂੰ ਬਾਰਾਂ ਤੋਂ ਤੇਰ੍ਹਾਂ ਘੰਟੇ ਤੱਕ ਉੱਥੇ ਕੰਮ ਕਰਨਾ ਪੈਂਦਾ।
ਹਾਂ ਹਾਂ
ਮੈਂ ਸਵੇਰੇ ਸਵੇਰੇ ਇੱਕ ਘੰਟਾ, ਕਦੀ ਡੇਢ ਘੰਟਾ ਇਸ ਗਾਰਡਨਿੰਗ ਨੂੰ ਦਿੰਦਾ ਹੁਣ, ਇਸ ਤੋਂ ਵੱਧ ਤਾਂ ਹੁਣ ਮੁਸ਼ਕਿਲ ਹੈ।
ਹਾਂ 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 ਜਿੰਨਾ ਕੁ ਵੀ ਸਮਾਂ ਇੱਥੇ ਦਿੰਦੇ ਹੋ, ਕਿੰਨਾ ਕੁ ਸਕੂਨ ਮਿਲਦਾ ਜਦੋਂ ਫਿਰ ਇੱਥੇ ਆਉਂਦੇ ਹੋ?
ਬਹੁਤ ਮਿਲਦਾ, ਕੁਦਰਤ ਦੇ ਕੋਲ ਰਹਿਣ ਨਾਲ ਤਾਂ ਇਹ ਕਹਿ ਲਓ ਕਿ ਬੰਦੇ ਨੂੰ ਇੱਕ ਪੋਜ਼ੀਟਿਵ ਐਨਰਜੀ ਮਿਲਦੀ ਹੈ।
ਹਾਂ ਹਾਂ ਹੂੰ
ਔਰ ਮੋਰਓਵਰ ਇੱਥੇ ਸਵੇਰੇ ਸਵੇਰੇ ਪੰਛੀਆਂ ਦੀ ਚਹਿਚਹਾਟ ਹੁੰਦੀ ਹੈ, ਤਿਤਲੀਆਂ, ਭੌਰੇ, ਉਹ ਤਾਂ ਬਹੁਤ ਹੀ ਬੰਦਾ ਸਮਝਦਾ ਹੈਗਾ ਕਿ ਬਾਕੀ ਦੁਨੀਆ ਤਾਂ ਐਵੇਂ ਹੀ ਹੈ, ਅਸਲੀ ਸੁੱਖ ਕੁਦਰਤ ਦੇ ਵਿੱਚ ਰਹਿ ਕੇ ਹੀ ਹੈ।
ਹੂੰ ਹਾਂ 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 ਇਹ ਅ, ਜਦੋਂ ਵਾਤਾਵਰਣ ਐਦਾਂ ਦਾ ਤੁਸੀਂ ਦੇਖਦੇ ਹੋ, ਜਦੋਂ ਬਾਹਰ ਵੀ ਜਦੋਂ ਤੁਸੀਂ ਨਿਕਲਦੇ ਹੋ, ਤੁਸੀਂ ਅ, ਬਹੁਤ ਸਾਰੇ ਚੀਜ਼ਾਂ ਦੇ ਵਿੱਚ ਐਕਟਿਵ ਵੀ ਹੈਗੇ ਹੋ, ਸੋਸ਼ਲ ਐਕਟਿਵਿਸਟ ਵੀ ਹੈਗੇ ਹੋ, ਅ, ਕਿੰਨਾ ਕੁ ਦੁੱਖ ਲੱਗਦਾ ਜਦੋਂ ਤੁਸੀਂ ਨਿਰਾਦਰ ਕੁਦਰਤ ਦਾ ਹੁੰਦਾ ਦੇਖਦੇ ਹੋ?
ਬਹੁਤ ਦੁੱਖ ਲੱਗਦਾ ਇਵਨ ਕੋਈ ਦਰਖਤ ਨੂੰ ਕੱਟਦਾ ਹੈਗਾ ਅਤੇ ਮੈਨੂੰ ਤਾਂ ਬਹੁਤ ਪੀੜਾ ਹੁੰਦੀ ਹੈ ਉਹਦੇ ਨਾਲ।
ਹਾਂ। ਹੂੰ। ਹੂੰ।
ਮੈਂ ਕੋਸ਼ਿਸ਼ ਵੀ ਕਰਦਾ, ਹਾਲਾਂਕਿ ਮੈਂ ਕਾਰਪੋਰੇਸ਼ਨ ਦੇ ਦਫ਼ਤਰਾਂ ਦੇ ਵਿੱਚ ਵੀ ਕਈ ਵਾਰੀ ਕੰਪਲੇਂਟਸ ਵੀ ਕੀਤੀਆਂ ਜਾ ਕੇ ਕਿ ਕਿਸੇ ਨੂੰ ਦਰਖਤ ਕੱਟਦਿਆਂ ਦੇਖਿਆ ਤਾਂ, ਪਰ ਸਾਡਾ ਪ੍ਰਸ਼ਾਸਨ ਇਸ ਪਾਸੇ ਕੋਈ ਬਹੁਤਾ ਧਿਆਨ ਨਹੀਂ ਦਿੰਦਾ ਹੈਗਾ।
ਹੂੰ। ਹੂੰ। ਹਾਂ।
ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਉਹ ਕੱਟ ਗਏ ਨੇ, ਅਸੀਂ ਲਗਾ ਆਈਏ।
ਬਿਲਕੁਲ।
ਅਤੇ ਪਲਾਂਟੇਸ਼ਨ ਦਾ ਕੰਮ ਵੀ ਅਸੀਂ ਹਰ ਸੰਡੇ ਨੂੰ ਕਰਦੇ ਹਾਂ, ਸਵੇਰੇ ਸਵੇਰੇ ਜਾ ਕੇ ਛੇ ਤੋਂ ਸਾਢੇ ਅੱਠ ਵਜੇ ਤੱਕ ਅਸੀਂ ਸੰਡੇ ਨੂੰ ਪਲਾਂਟਸ ਲਗਾਉਂਦੇ ਹਾਂ।
ਹੂੰ। ਹੂੰ। ਅੱਛਾ ਜੀ।
ਸਾਡਾ ਇੱਕ ਨੇਚਰ ਫਰੈਂਡਸ ਗਰੁੱਪ ਵੀ ਹੈਗਾ ਅਤੇ ਗਰੀਨ ਥੰਬ ਵੀ।
ਹਾਂ। ਹਾਂ।
ਹੁਣ ਵੀ ਅਸੀਂ ਕੱਲ੍ਹ ਸੰਡੇ ਨੂੰ ਉੱਥੇ ਮੱਤੇਵਾੜਾ 'ਚ ਜਾ ਰਹੇ ਹਾਂ, ਕਾਫੀ ਵੱਡੇ ਸਕੇਲ 'ਤੇ ਉੱਥੇ ਵੀ ਲਗਾਉਣੇ ਆ।
ਹਾਂ। ਅੱਛਾ।
ਪਿਛਲੇ ਮਹੀਨੇ ਵੀ ਅਸੀਂ ਹਜ਼ਾਰ ਤਕਰੀਬਨ ਤਿੰਨ ਕੁ ਹਜ਼ਾਰ ਬੂਟਾ ਲਗਾਏ ਸੀਗੇ ਅਤੇ ਹੁਣ ਹੋਰ ਜਾ ਕੇ ਅਜੇ ਲਗਾਵਾਂਗੇ।
ਹੂੰ। ਹੂੰ। ਜੀ।
ਅਤੇ ਕੋਸ਼ਿਸ਼ ਹੈ, ਅਸੀਂ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਰੁਕਦੇ ਨਹੀਂ ਹੈ ਲੋਕ।
ਹਾਂ।
ਲੋਕ ਇਸ ਪਾਸੇ ਸਮਝਦੇ ਵੀ ਨਹੀਂ, ਆਪਣੇ ਕੂੜੇ ਨੂੰ ਵੀ ਮੈਨੇਜ ਕਰ ਸਕਦੇ ਆ।
ਹਾਂ।
ਆਹ ਲੱਖਾਂ ਟਨ ਉੱਥੇ ਇਕੱਠਾ ਹੋਇਆ ਪਿਆ ਹੈਗਾ ਟਿੱਬਾ ਰੋਡ 'ਤੇ।
ਬਿਲਕੁਲ। ਹਾਂ।
ਸੋ ਸਾਡੀ ਕੋਸ਼ਿਸ਼ ਤਾਂ ਇਹ ਹੈ ਕਿ ਵੀ ਸਾਡੇ ਘਰੋਂ ਤਾਂ ਨਾ ਜਾਵੇ, ਬਾਕੀ ਵੀ ਅਗਰ ਸਾਥ ਦੇ ਸਕਣ ਤਾਂ ਵਧੀਆ, ਨਹੀਂ ਤਾਂ ਅਸੀਂ ਹੋਕਾ ਤਾਂ ਦੇ ਹੀ ਜਾਣਾ।
ਹਾਂ। ਹੂੰ। ਹਾਂ, ਅੰਕਲ, ਤੁਹਾਡੀ ਏਜ ਕਿੰਨੀ ਹੈ?
ਤੀਹ ਕੁ ਸਾਲ ਪਹਿਲਾਂ ਮੈਂ ਪੰਤਾਲੀ ਸਾਲ ਦਾ ਸੀਗਾ, ਫਿਰ ਮੇਰੀ ਗਰੋਥ ਰੁਕ ਗਈ।
<laughs> ਅੱਛਾ। <laughs> ਠੀਕ ਹੈ।
ਫਿਰ ਮੈਂ ਜਿੰਨਾ ਕੁ ਮੇਰਾ ਵੇਟ ਉਸ ਵੇਲੇ ਸੀ ਉਨਾ ਹੀ ਹੋਣਾ, ਜਿੰਨਾ ਕੁ ਪੇਟ ਸੀ ਉਨਾ ਹੋਣਾ, ਜਿੰਨਾ ਕੁ ਕੰਮ ਉਸ ਵੇਲੇ ਕਰਦਾ ਸੀ ਉਨਾ ਹੀ ਹੁਣ ਕਰਦਾ।
ਹਾਂ। ਹਾਂ। ਹਾਂ।
ਤੋ ਸਮਝ ਲਓ ਬਸ ਪੰਤਾਲੀ ਸਾਲ ਹੀ ਆ।
<laughs> ਔਖਾ ਨਹੀਂ ਲੱਗਦਾ ਫਿਰ ਇਹ ਚੀਜ਼ਾਂ ਕਿ ਇਹ ਖੁਸ਼ੀ ਇਹਨਾਂ 'ਚ ਹੀ ਰਹਿੰਦੇ ਹੋ?
ਨਾ ਕੋਈ ਔਖਾ, ਮੈਂ ਇਹਨਾਂ 'ਚ ਖੁਸ਼ ਰਹਿੰਦਾ। ਮੈਨੂੰ ਤਾਂ ਲੱਗਦਾ ਹੀ ਨਹੀਂ ਕਿ ਮੇਰੀ ਉਮਰ ਦਾ ਕੋਈ ਅਸਰ ਹੈ।
ਹਾਂ।
ਮਤਲਬ ਮੈਂ ਆਪਣੇ ਆਪ ਹੀ ਸਾਰੇ ਗਮਲੇ ਵੀ ਚੱਕ ਕੇ ਸੈੱਟ ਕਰਦਾ ਰਹਿੰਦਾ ਔਰ ਉਹਨਾਂ ਦੇ ਵਿੱਚ ਮਿੱਟੀ ਪਾਣੀ, ਖਾਦ ਪਾਣੀ, ਮੈਨੂੰ ਕੋਈ ਔਖਾ ਵੀ ਨਹੀਂ ਲੱਗਦਾ।
ਹਾਂ।
ਅੱਜ ਸਵੇਰੇ ਵੀ ਇੱਕ ਮੈਨੂੰ ਬੂਟਾ ਮਰਦਾ ਦਿਖਿਆ ਉੱਥੇ, ਮੈਂ ਉਹ ਕਾਫੀ ਕੰਡਿਆਂ ਵਾਲਾ ਵੀ ਹੈ ਸੀ ਉਹ ਕੈਕਟਸ ਦਾ, ਮੈਂ ਉਹਨੂੰ ਕੱਢ ਕੇ ਸਾਫ਼ ਕਰਕੇ ਫੰਗੀਸਾਈਡ ਲਗਾਇਆ ਉਹਦੇ ਉੱਤੇ, ਅਤੇ ਮੈਨੂੰ ਕੋਈ ਔਖਾ ਨਹੀਂ ਲੱਗਦਾ ਇਹਨਾਂ ਨਾਲ ਕੰਮ ਕਰਨਾ।
ਅੱਛਾ। ਹਾਂ। ਅੱਛਾ। ਹਾਂ। ਅੱਛਾ। ਅੱਛਾ। ਹਾਂ। ਹੂੰ, ਮਤਲਬ ਖੁ- ਖੁਸ਼ੀ ਮਿਲਦੀ ਹੈ ਇੱਥੇ ਤਾਂ।
ਬਿਲਕੁਲ ਖੁਸ਼ੀ ਮਿਲਦੀ ਹੈ ਜੀ, ਇੱਥੇ ਤਾਂ ਪੰਛੀਆਂ ਦੇ ਵਿੱਚ ਰਹਿ ਕੇ ਤਾਂ ਬਹੁਤ ਹੀ ਦਿਲ ਲੱਗਦਾ।
ਹਾਂ। ਹਾਂ, ਬਿਲਕੁਲ। ਤਾਂ ਇਹ ਅ, ਰਜਿੰਦਰ ਸਿੰਘ ਜੀ ਸੀਗੇ ਸਾਡੇ ਨਾਲ। ਤਾਂ ਇਹਨਾਂ ਦੇ ਟੈਰਸ ਗਾਰਡਨ ਤੇ ਆ ਕੇ ਵਾਕਈ ਬਹੁਤ ਜ਼ਿਆਦਾ ਸਕੂਨ ਵੀ ਮਿਲਦਾ ਜਦੋਂ ਅਸੀਂ ਦੇਖਦੇ ਹਾਂ ਡਰੈਗਨ ਫਰੂਟ ਵਰਗੀਆਂ ਚੀਜ਼ਾਂ ਅ, ਜੋ ਇੱਥੇ ਅ, ਨਹੀਂ ਸੀ ਉਗਦੀਆਂ, ਤਾਂ ਇਹਨਾਂ ਨੇ ਡਰਮਾਂ ਦੇ ਵਿੱਚ ਉਹ ਉਗਾਈਆਂ ਹੋਈਆਂ ਨੇ, ਤਾਂ ਬਹੁਤ ਖੁਸ਼ੀ ਵੀ ਹੁੰਦੀ ਹੈ। ਤੇ ਇੱਕ ਅ, ਹਾਂਜੀ।
ਆ ਇੰਨੇ ਇੰਨੇ ਫਿੱਗ ਲੱਗੇ ਹੋਏ ਆ ਇੱਥੇ ਇੱਕ ਅੰਜੀਰ।
ਅੱਛਾ, ਅੰਜੀਰ। ਹਾਂ, ਇਹ ਇਹ ਵੀ ਮਤਲਬ ਬਹੁਤ ਕਹਿੰਦੇ ਇੱਕ ਤਾਂ ਔਖੀ ਲੱਗਦੀ ਹੁੰਦੀ ਹੈ ਇਹ।
ਹਾਂਜੀ, ਪਰ ਇੱਥੇ ਲੱਗ ਗਈ ਹੈ, ਮੇਰੇ ਕੋਲ ਤਾਂ ਵਧੀਆ ਲੱਗੀ ਹੋਈ ਹੈ।
ਹਾਂ, ਇੱਥੇ ਇਹਦਾ ਫਰੂਟ ਵੀ ਫਿਰ ਅੰਜੀਰ ਦਾ ਤੁਸੀਂ ਅ, ਵਰਤੇ ਹੋ?
ਹਾਂਜੀ ਹਾਂਜੀ, ਵਰਤਦੇ ਹਾਂ ਅਸੀਂ ਘਰ 'ਚ।
ਹਾਂ, ਕਿੰਨੀ ਕੁ ਦੇਰ ਬਾਅਦ ਫਰੂਟਿੰਗ ਹੁੰਦੀ ਹੈ ਇਹਦੀ?
ਇਹਨੂੰ ਸਾਲ 'ਚ ਦੋ ਤਿੰਨ ਵਾਰੀ ਹੋ ਜਾਂਦੀ ਹੈ।
ਅੱਛਾ।
ਹਾਂਜੀ, ਬਹੁਤ ਵਧੀਆ ਹੁੰਦੀ ਹੈ।
ਹਾਂ।
ਤੇ ਮੈਂ ਤਾਂ ਇਹਦੇ ਹੁਣ ਪਲਾਂਟਸ ਵੀ ਕਾਫੀ ਤਿਆਰ ਕਰ ਰਿਹਾ ਹੋਰ, ਇੱਥੇ ਸ਼ਾਇਦ ਉਧਰਲੇ ਪਾਸੇ ਰੱਖੇ ਪਏ ਆ।
ਅੱਛਾ। ਹਾਂ।
ਅ, ਨਵੇਂ ਪਲਾਂਟਸ ਮੈਂ ਇਹਦੇ ਬੀਜ ਤੋਂ ਹੀ ਤਿਆਰ ਕਰ ਰਿਹਾ। ਔਰ ਇਸ ਤੋਂ ਬਿਨਾਂ ਜੇ ਤੁਸੀਂ ਦੇਖੋਗੇ, ਉੱਥੇ ਉਹ ਕਿੰਨੇ ਸੁਹਾਂਜਣੇ ਦੇ ਬੂਟੇ ਤੇ ਹੋਰ ਹੈ, ਉਹ ਪਲਾਂਟੇਸ਼ਨ ਲਈ ਕੱਲ੍ਹ ਜਾਣੇ ਹੈਗੇ ਤਾਂ ਉੱਥੇ ਜੰਗਲ 'ਚ ਵੀ ਲਗਾ ਕੇ ਆਣੇ ਨੇ।
ਹਾਂ, ਬਿਲਕੁਲ, ਹਾਂ। ਹਾਂ। ਅੱਛਾ, ਤਾਂ ਇਹ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਆਪਣੇ ਅ, ਛੱਤ ਤੇ ਜਿਹੜੀਆਂ ਲਗਾਈਆਂ ਹੋਈਆਂ ਔਰ ਐਂਜ਼ਾਈਮਸ ਤਿਆਰ ਕੀਤੇ ਹੋਏ। ਔਰ ਇੱਕ ਮਿਸਾਲ ਵੀ ਹੈ ਕਿ ਇਹਨਾਂ ਦਾ ਘਰ ਦਾ ਕੂੜਾ ਕੋਈ ਵੀ ਕੂੜੇ ਵਾਲਾ ਲੈ ਕੇ ਨਹੀਂ ਜਾਂਦਾ, ਇਹ ਘਰ ਦੇ ਆਪਣੇ ਕੂੜੇ ਦੀ ਸਾਂਭ ਸੰਭਾਲ ਇਹ ਖੁਦ ਆਪਣੀ ਛੱਤ ਤੇ ਹੀ ਕਰਦੇ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ।